ਤੇਰੀ ਮੱਤ ਕਿਉਂ ਗੱਭਰੂਆ ਮਾਰੀ ਵੇ ਤੀਆਂ ਵਿੱਚ ਲੈਣ ਆ ਗਿਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ gagan sehjra, ਤੁਸੀਂ ਦੇਖ ਰਹੇ ਹੋ shaan e punjab vlog। ਪਿੰਡ ਸਹਿਜੜੇ ਦੇ ਵਿੱਚ ਤੀਆਂ ਦਾ ਮੇਲਾ ਲੱਗਿਆ ਹੋਇਆ। ਅਸੀਂ ਦੇਖਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਤੀਆਂ ਦਾ ਜਿਹੜਾ ਤਿਉਹਾਰ ਆ ਉਹ ਮਨਾਇਆ ਜਾ ਰਿਹਾ। ਦੁਬਾਰੇ ਉਹ ਰਵਾਇਤ ਨੂੰ ਉਵੇਂ ਜਾਰੀ ਰੱਖਣ ਦੀਆਂ ਕੋਸ਼ਿਸ਼ਾਂ ਨੇ, ਹਨਾ, ਤੇ ਪਰ ਨਾਲ ਹੀ ਤਿਉਹਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ, ਇਹ ਗੱਲ ਕਹਿ ਕੇ ਕਿ ਤਾਂ ਤੀਆਂ ਦਾ ਜਿਹੜਾ ਤਿਉਹਾਰ ਆ ਇਹ ਮੁਗਲਾਂ ਦੇ ਉਸ ਦੌਰ ਦਾ ਹੈਗਾ ਜਦੋਂ ਔਰਤਾਂ ਦੀ ਮੰਡੀ ਲੱਗਦੀ ਸੀ, ਉਹਨਾਂ ਨੂੰ ਖਰੀਦਣ ਵੇਚਣ ਦੇ ਲਈ, ਤੇ ਮੁਗਲ ਆਉਂਦੇ ਸੀ, ਖਰੀਦ ਵੇਚ ਕੇ ਉਹਨਾਂ ਨੂੰ ਲੈ ਜਾਂਦੇ ਸੀ। ਪਰ ਤੀਆਂ ਦੇ ਇਸ ਤਿਉਹਾਰ ਦਾ ਮੁਗਲਾਂ ਦੀ ਉਸ ਮੰਡੀ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ, ਕਿਉਂਕਿ ਇਹ ਜਿਹੜਾ ਮਾਡਰਨ ਤੀਆਂ ਦਾ ਤਿਉਹਾਰ ਆ ਇੱਕ ਪੰਜਾਬਣਾਂ ਦਾ ਪੇਟੈਂਟ ਤਿਉਹਾਰ ਬਣ ਗਿਆ। ਹੁਣ ਤੀਆਂ ਤਾਂ ਵਿਸ਼ੇਸ਼ ਤੌਰ 'ਤੇ ਪੰਜਾਬ 'ਚ ਲੱਗਦੀਆਂ ਨੇ, ਠੀਕ ਆ, ਪਰ ਔਰਤਾਂ ਦੀਆਂ ਮੰਡੀਆਂ ਤਾਂ ਪੰਜਾਬ 'ਚੋਂ ਬਾਹਰ ਵੀ ਲੱਗਦੀਆਂ ਸੀ ਅਤੇ ਉੱਥੇ ਦਾ ਇਹ ਤਿਉਹਾਰ ਨਹੀਂ ਮਨਾਇਆ ਜਾਂਦਾ। ਚਲੋ ਖੈਰ, ਤੁਸੀਂ ਕੁਛ ਵੀ ਕਹੋ, ਤੀਆਂ ਦਾ ਤਿਉਹਾਰ ਇਸ ਗੱਲ ਤੋਂ ਬੜਾ ਸੋਹਣਾ ਕਿ ਇਸ ਇਹਨਾਂ ਦਿਨਾਂ ਦੇ ਵਿੱਚ ਕੁੜੀਆਂ ਆਪਣੇ ਪੇਕੇ ਘਰ ਆਉਂਦੀਆਂ ਨੇ ਅਤੇ ਆਪਣੇ ਮਾਪਿਆਂ ਨਾਲ ਸਮਾਂ ਗੁਜ਼ਾਰਦੀਆਂ ਨੇ ਅਤੇ ਆਪਣੀਆਂ ਉਹਨਾਂ ਸਹੇਲੀਆਂ ਨੂੰ ਮਿਲਦੀਆਂ ਨੇ ਜਿਨ੍ਹਾਂ ਨੂੰ ਸ਼ਾਇਦ ਉਹ ਸਕੂਲ ਟਾਈਮ ਤੋਂ ਬਾਅਦ ਕਦੇ ਮਿਲੀ ਹੀ ਨਹੀਂ ਹੁੰਦੀਆਂ। ਅਤੇ ਕਿਉਂਕਿ ਆਪਣਾ ਤਾਂ ਹੁਣ ਜਦੋਂ ਜੀਅ ਕਰਦਾ ਲੰਮਾ ਲੰਮਾ ਸਮਾਂ ਅਸੀਂ ਮਹਿਫਲਾਂ 'ਚ ਬੈਠੇ ਰਹਿੰਦੇ ਹਾਂ, ਜਿੱਥੇ ਜੀਅ ਕਰਦਾ ਮਹਿਫਲ ਸਜਾਉਂਦੇ ਹਾਂ, ਅੱਧੀ ਅੱਧੀ ਰਾਤ ਤੱਕ ਮੋਟਰਾਂ 'ਤੇ, ਕਲੱਬਾਂ 'ਚ, ਹੈ ਨਾ, ਜਿੱਥੇ ਵੀ ਜੀਅ ਕਰਦਾ ਅਸੀਂ ਵੀ ਆਪਣੇ ਦੋਸਤਾਂ ਨਾਲ ਇਕੱਠੇ ਹੁੰਦੇ ਹਾਂ। ਪਰ ਅਸੀਂ ਆਪਦੀ ਉਹ ਸੋਚ ਨੂੰ ਜਿਹੜੀ ਔਰਤ ਨੂੰ ਗੁਲਾਮ ਰੱਖਣ ਵਾਲੀ ਮਤਲਬ ਸੋਚ ਆ, ਉਹਨੂੰ ਅਸੀਂ ਮੂਹਰੇ ਰੱਖਦੇ ਹਾਂ, ਤਾਂ ਕਰਕੇ ਵੀ ਸਾਨੂੰ ਇਹ ਬੁਰਾ ਲੱਗਦਾ ਵੀ ਇਹਨਾਂ ਨੂੰ ਕਿਉਂ ਇਕੱਠਾ ਮਤਲਬ ਇਕੱਠੀਆਂ ਹੋ ਕੇ ਨੱਚਣ ਟੱਪਣ ਨੂੰ ਅਸੀਂ ਬੁਰਾ ਮਨਾਉਂਦੇ ਹਾਂ। ਪਰ ਇਹ ਸੌੜੀਆਂ ਸੋਚਾਂ ਨੂੰ ਛੱਡ ਕੇ ਸਾਨੂੰ ਚਿੜੀਆਂ ਦੇ ਚੰਬੇ ਦਾ ਮੁੜ ਤੋਂ ਸਵਾਗਤ ਕਰਨਾ ਚਾਹੀਦਾ। ਕਿਹਨੂੰ ਕਿਹਨੂੰ ਤੁਸੀਂ ਆਪਣੀਆਂ ਸਹੇਲੀਆਂ ਨੂੰ ਕਿੰਨੇ ਸਮੇਂ ਬਾਅਦ ਮਿਲੇ ਹੋ, ਹੈ ਨਾ, ਅਤੇ ਤੁਹਾਨੂੰ ਕਿਵੇਂ ਲੱਗਿਆ, ਅਤੇ ਪ ਪ੍ਰਬੰਧਕਾਂ ਵੱਲੋਂ ਇਹ ਜਿਹੜਾ ਪ੍ਰਬੰਧ ਕੀਤਾ ਗਿਆ ਸੀ। ਮੈਂ ਤਾਂ ਵੈਸੇ ਹੀ ਬੈਠਾ ਸੀ ਘਰੇ, ਚਲੋ ਮੈਨੂੰ ਜਿਹੜੇ ਸਾਡੇ ਪੱਤਰਕਾਰ ਨੇ ਜਗਸੀਰ ਸਿੰਘ ਸਹਿਜੜਾ, ਉਹਨਾਂ ਦਾ ਫੋਨ ਆਇਆ ਕਿ ਵੀਡੀਓ ਜ਼ਰੂਰ ਬਣਾਉਣੀ ਹੈ, ਤੋ ਮੈਂ ਤਾਂ ਕਿਤੇ ਹੋਰ ਜਾ ਰਿਹਾ ਸੀਗਾ, ਤੋ ਚਲੋ ਮੈਂ ਕਿਹਾ ਵੀ ਪਹਿਲਾਂ ਇਹ ਆਪਾਂ ਕਲਿੱਪ ਵੀ ਬਣਾ ਲੈਂਦੇ ਹਾਂ, ਨਾਲੇ ਯਾਦ ਰਹਿ ਜਾਂਦੀ ਹੈ, ਹੈ ਨਾ। ਆਏ ਸਾਲ ਹੁਣ ਪਿੰਡ ਸਹਿਜੜੇ ਦੇ ਵਿੱਚ ਇਹ ਤੀਆਂ ਦਾ ਮੇਲਾ ਜਿਹੜਾ ਉਹ ਲਾਇਆ ਜਾਇਆ ਕਰੂਗਾ। ਜਿੰਨੇ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਖਾਸ ਕਰਕੇ ਮੇਰੇ ਪਿੰਡ ਸਹਿਜੜੇ ਦੀਆਂ ਕੁੜੀਆਂ, ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਤੁਹਾਨੂੰ ਇਹ ਤੀਆਂ ਦਾ ਤਿਉਹਾਰ ਆ ਜਿਹੜਾ ਪੰਚਾਇਤ ਵੱਲੋਂ ਅਰੇਂਜ ਕੀਤਾ ਗਿਆ ਸੀਗਾ ਉਹ ਕਿਵੇਂ ਦਾ ਲੱਗਿਆ ਅਤੇ ਤੁਸੀਂ ਕਿਹੜੀਆਂ-ਕਿਹੜੀਆਂ ਸਹੇਲੀਆਂ ਨੂੰ ਕਿੰਨੇ ਸਮੇਂ ਬਾਅਦ ਮਿਲੇ ਹੋ, ਠੀਕ ਹੈ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਚਲੋ ਆਪਾਂ ਚੱਲਦੇ ਹਾਂ ਪਿੰਡ ਸਹਿਜੜੇ ਦੇ ਪੈਲੇਸ ਦੇ ਵਿੱਚ ਜਿਹੜਾ ਲਗਾਇਆ ਗਿਆ ਤੀਆਂ ਦਾ ਤਿਉਹਾਰ, ਉਹ ਤੁਹਾਨੂੰ ਦਿਖਾਉਂਦੇ ਹਾਂ। ਆਓ ਮੇਰੇ ਨਾਲ।
ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਜੀ, ਉਹਨਾਂ ਦਾ ਨਗਰ ਵੱਲੋਂ ਸਾਡੇ ਵੱਲੋਂ ਸਨਮਾਨ ਆ ਜਿਹੜਾ ਸੋ ਉਹ ਕੀਤਾ ਜਾ ਰਿਹਾ। ਸੋ ਜ਼ੋਰਦਾਰ ਤਾੜੀਆਂ ਮਾਰੋ ਬਈ ਸਾਰੇ ਜਾਣੇ। ਸੋ ਸਾਡੇ ਨਗਰ 'ਚ ਪਹੁੰਚਣ ਤੇ ਆਪ ਜੀ ਨੂੰ ਨਿੱਘੀ ਜੀ ਆਇਆਂ, ਬਹੁਤ ਬਹੁਤ ਧੰਨਵਾਦ ਆ। ਤੁਸੀਂ ਆਪਣੇ ਰੁਝੇਵਿਆਂ ਦੇ ਵਿੱਚੋਂ ਸਾਡੇ ਇਸ ਨਗਰ ਦੇ ਵਿੱਚ ਪਹੁੰਚੋ।
ਫੜ ਲਈ ਅੱਜ ਖੀਰ, ਫੜ ਲਈ ਆ, ਫੜ ਲਈ ਸਮਾਨ ਫੜ ਲਈ।
ਉਹ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸਜਣੀਆਂ ਨੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਉਹ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸਜਣੀਆਂ ਨੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਚੱਲ ਅਸੀਂ ਵੀ ਚੱਲੀਏ ਵੇ, ਚੱਲ ਅਸੀਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਾਹਦੀ ਚੋਰੀ। ਉਹਦਾ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਉਹਦਾ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਉਹ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਮੈਂ ਤੇਰੀ ਸਜਣਾ ਵੇ, ਤੂੰ ਏ ਮੇਰਾ ਸੱਜਣ ਰੰਗੀਲਾ, ਮੈਂ ਸਮਝੋ ਮੈਂ ਸਮਝ ਹੋਈ, ਤੂੰ ਏ ਮੇਰਾ ਸ਼ੈਲ ਸ਼ਬੀਲਾ। ਮੈਂ ਤੇਰੀ ਸਜਣਾ ਵੇ, ਤੂੰ ਏ ਮੇਰਾ ਸੱਜਣ ਰੰਗੀਲਾ, ਮੈਂ ਸਮਝੋ ਮੈਂ ਸਮਝ ਹੋਈ, ਤੂੰ ਏ ਮੇਰਾ ਸ਼ੈਲ ਸ਼ਬੀਲਾ। ਤੇਰੀ ਤਾਂ ਮੇਰੀ ਵੇ, ਤੇਰੀ ਤਾਂ ਮੇਰੀ ਵੇ ਸੋਹਣਿਆ ਰੱਬ ਨੇ ਬਣਾਈ ਜੋੜੀ। ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਮੈਂ ਤੇਰੀ ਹੋ ਗਈ ਆਂ, ਤੂੰ ਵੀ ਬਣਿਆ ਰਹੀਂ ਹੁਣ ਮੇਰਾ। ਤੂੰ ਚੰਦ ਚਕੋਰੀ, ਮੈਂ ਹਰਦਮ ਧਿਆਨ ਧਰਾਂ ਨਿਤ ਤੇਰਾ। ਮੈਂ ਤੇਰੀ ਹੋ ਗਈ ਆਂ, ਤੂੰ ਵੀ ਬਣਿਆ ਰਹੀਂ ਹੁਣ ਮੇਰਾ। ਤੂੰ ਚੰਦ ਚਕੋਰੀ, ਮੈਂ ਹਰਦਮ ਧਿਆਨ ਧਰਾਂ ਨਿਤ ਤੇਰਾ। ਤੇਰੀ ਤਾਂ ਮੇਰੀ ਵੇ, ਤੇਰੀ ਤਾਂ ਮੇਰੀ ਵੇ ਸੋਹਣਿਆ ਰੱਬ ਨੇ ਬਣਾਈ ਜੋੜੀ। ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਮੈਂ ਤੇਰੀ ਹੋ ਗਈ ਆਂ, ਤੂੰ ਵੀ ਬਣਿਆ ਰਹੀਂ ਹੁਣ ਮੇਰਾ। ਤੂੰ ਚੰਦ ਚਕੋਰੀ, ਮੈਂ ਹਰਦਮ ਧਿਆਨ ਧਰਾਂ ਨਿਤ ਤੇਰਾ। ਮੈਂ ਤੇਰੀ ਹੋ ਗਈ ਆਂ, ਤੂੰ ਵੀ ਬਣਿਆ ਰਹੀਂ ਹੁਣ ਮੇਰਾ। ਤੂੰ ਚੰਦ ਚਕੋਰੀ, ਮੈਂ ਹਰਦਮ ਧਿਆਨ ਧਰਾਂ ਨਿਤ ਤੇਰਾ। ਅਸੀਂ ਆਪ ਨਾ ਲਾਈਆਂ ਵੇ, ਓਏ ਅਸੀਂ ਆਪ ਨਾ ਲਾਈਆਂ ਵੇ ਰਾਂਝਣਾ ਲੱਗੀਆਂ ਜੋਰੋ ਜੋਰੀ। ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। गजरा मोहब्बत वाला अखियों में ऐसा डाला, गजरा मोहब्बत वाला अखियों में ऐसा डाला, गजरे में ले ली मेरी ਹਾਏ ਰੇ ਮੈਂ ਤੇਰੇ ਕੁਰਬਾਨ, ਹਾਏ ਰੇ ਮੈਂ ਤੇਰੇ ਕੁਰਬਾਨ। ਆ ਵੀਰੇ ਲਈ ਕਹੂੰਗਾ ਤੁਹਾਡੇ ਲਈ ਕੀ ਕਹਿੰਦੇ ਆ? दुनिया है मेरे पीछे लेकिन मैं तेरे पीछे, दुनिया है मेरे पीछे लेकिन मैं तेरे पीछे, अपना बना ले मेरी जान, ਹਾਏ ਮੈਂ ਤੇਰੇ ਕੁਰਬਾਨ, ਹਾਏ ਮੈਂ ਤੇਰੇ ਕੁਰਬਾਨ। ਪਿੱਛੇ ਪਿੱਛੇ ਆਉਂਦਾ ਮੇਰੀ ਚੱਲ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ ਮੇਰੀ ਚੱਲ ਵੇਂਦਾ ਆਈ, ਚੀਰ ਵਿਆਲਿਆਂ ਵੇਖਦਾ ਆਈ ਵੇ, ਮੇਰਾ ਲੋਕ ਵਰਗਾ ਨਿਗਾਹ ਮਾਰਦਾ ਆਈ ਵੇ, ਮੇਰਾ ਲੋਕ ਵਰਗਾ ਨਿਗਾਹ ਮਾਰਦਾ ਆਈ ਵੇ, ਮੇਰਾ ਲੋਕ ਵਰਗਾ। ਕਜਰਾ ਮੁਹੱਬਤ ਵਾਲਾ ਅੱਖੀਆਂ ਮੇਂ ਐਸਾ ਡਾਲਾ, ਕਜਰਾ ਮੁਹੱਬਤ ਵਾਲਾ ਅੱਖੀਆਂ ਮੇਂ ਐਸਾ ਡਾਲਾ, ਕਜਰੇ ਨੇ ਲੈ ਲਈ ਮੇਰੀ ਜਾਨ, ਹਾਏ ਮੈਂ ਤੇਰੇ ਕੁਰਬਾਨ।
ਨੀ ਆਪਣੀ ਤਾਰੋ ਹੈ ਨਾ ਤਾਰੋ? ਆਹੋ। ਉਹ ਕੱਲ ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ ਸੀ। ਅੱਛਾ। ਕੁੜੀ ਤਾਂ ਹਲਵਾਈ ਦੀ ਦੁਕਾਨ ਤੇ ਜਾ ਕੇ ਅੜੀ ਪੈ ਗਈ। ਅੱਛਾ। ਕਹਿੰਦੀ, ਬੀਬੀ, ਮੈਂ ਤਾਂ ਲੱਡੂ ਖਾਣਾ। ਅੱਛਾ। ਤਾਰੋ ਕਹਿੰਦੀ, ਛੱਡ ਪਰਾਂ, ਲੱਡੂ ਵੀ ਕੋਈ ਖਾਣ ਵਾਲੀ ਚੀਜ਼ ਹੈ? ਤੂੰ ਬਰਫੀ ਖਾ ਲੈ, ਰਸਗੁੱਲਾ ਖਾ ਲੈ, ਜਲੇਬੀ ਖਾ ਲੈ। ਕੁੜੀ ਕਹਿੰਦੀ, ਨਾ, ਮੈਂ ਤਾਂ ਲੱਡੂ ਹੀ ਖਾਣਾ। ਫਿਰ ਭਾਈ ਨੇ ਉਧਰ ਨੂੰ ਮੂੰਹ ਕੀਤਾ, ਤਾਰੋ ਨੇ ਚੁੱਕ ਕੇ ਲੱਡੂ ਆਪਣੀ ਕੁੜੀ ਨੂੰ ਫੜਾਤਾ। ਭਾਈ ਵੀ ਬੜਾ ਖਚਰਾ ਸੀ, ਨਾਲੇ ਮਾਰੀ ਅੱਖ, ਕਹਿੰਦਾ, ਇੱਥੇ ਲੱਡੂ ਰੱਖ ਨੀ, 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 ਕਹਿੰਦਾ, ਇੱਥੇ ਲੱਡੂ।
ਨੀ ਕੁੜੀਓ ਮੈਨੂੰ ਗਰਮੀ ਲੱਗਦੀ, ਨੀ ਕੁੜੀਓ ਮੈਨੂੰ ਗਰਮੀ ਲੱਗਦੀ, ਕਿਸ ਨੂੰ ਆਪਣਾ ਹਾਲ ਸੁਣਾਵਾਂ। ਬੱਲੇ ਬੱਲੇ ਬੱਲੇ, ਕਿਸ ਨੂੰ ਆਪਣਾ ਹਾਲ ਸੁਣਾਵਾਂ? ਘੋਲ ਘੋਲ ਕੇ ਪੀਵਾਂ ਸ਼ਰਬਤ, ਸ਼ਹਿਰੋਂ ਨੀਂਦ ਮੰਗਾਵਾਂ। ਮੋਰਾਂ ਵਾਲੀ ਪੱਖੀ ਦੀ ਚੱਲ ਚੱਲ ਰੇਲ ਬਣਾਵਾਂ, ਮੋਰਾਂ ਵਾਲੀ ਪੱਖੀ ਦੀ ਚੱਲ ਚੱਲ ਰੇਲ ਬਣਾਵਾਂ, ਨੀ ਮੋਰਾਂ ਵਾਲੀ ਪੱਖੀ ਦੀ।